ਵੱਲੋਂ ਮਹਿੰਦਰ ਭਗਤ ਨੂੰ ਜਿਹੜੀ ਹੈ ਬੜੀ ਵੱਡੀ ਜਿੱਤ ਦੇ ਨਾਲ ਲੋਕਾਂ ਵੱਲੋਂ ਵਿੱਚ ਫਤਵਾ ਦਿੱਤਾ ਜਾਂਦਾ ਵਾ ਜਿਮਨੀ ਚੋਣ ਦੇ ਵਿੱਚ। ਸਾਡੇ ਨਾਲ ਇਸ ਵੇਲੇ ਮੌਜੂਦ ਨੇ ਚੱਬੇਵਾਲ ਸਾਹਿਬ, ਇਹਨਾਂ ਨਾਲ ਗੱਲ ਕਰਦੇ ਆ ਰਾਜਕੁਮਾਰ ਚੱਬੇਵਾਲ ਜੀ ਨਾਲ ਵੀ ਇਹਨਾਂ ਨੂੰ ਜਿਹੜੀ ਅੱਜ ਫਤਵਾ ਐਡਾ ਵੱਡਾ ਮਿਲਿਆ ਵਾ ਲੋਕਾਂ ਦਾ, ਇਹਨਾਂ ਦਾ ਉਹਦੇ ਬਾਰੇ ਕੀ ਕਹਿਣਾ ਵਾ? ਹਾਂਜੀ ਚੱਬੇਵਾਲ ਸਾਹਿਬ, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਜੀ ਕਿ ਮਹਿੰਦਰ ਭਗਤ ਜੀ ਬੜੀ ਵੱਡੀ ਲੀਡ ਨਾਲ ਜਿੱਤੇ ਨੇ।
ਬਹੁਤ ਮੁਬਾਰਕ ਜੀ ਮਹਿੰਦਰ ਭਗਤ ਜੀ ਨੂੰ, ਉਹਨਾਂ ਦੇ ਸਮੁੱਚੇ ਪਰਿਵਾਰ ਨੂੰ, ਤੇ ਮੈਂ ਬਹੁਤ ਵਧਾਈ ਦਿੰਦਾ ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਾਡੇ ਭਗਵੰਤ ਮਾਨ ਜੀ ਨੂੰ, ਉਹਨਾਂ ਦੇ ਸਾਰੇ ਪਰਿਵਾਰ ਨੂੰ, ਜਿਨ੍ਹਾਂ ਨੇ ਇੰਨੀ ਝੁਲਸਦੀ ਹੋਈ ਗਰਮੀ ਦੇ ਵਿੱਚ ਆ ਕੇ ਪ੍ਰਚਾਰ ਕੀਤਾ। ਔਰ ਮੈਂ ਮੁਬਾਰਕਬਾਦ ਦਿੰਦਾ ਸਾਡੇ ਜਨਰਲ ਸੈਕਟਰੀ ਇੰਚਾਰਜ ਪਾਠਕ ਜੀ, ਅਰਵਿੰਦ ਕੇਜਰੀਵਾਲ ਜੀ ਦੀ ਸੋਚ ਨੂੰ, ਜਿਨ੍ਹਾਂ ਦੀ ਬਦੌਲਤ ਇਹ ਜਿਹੜਾ ਬਹੁਤ ਵੱਡੀ ਜੰਗ ਲੜੀ ਗਈ। ਆਪਣੇ ਜਿੰਨੇ ਐਮਐਲਏ ਸਾਹਿਬਾਨ, ਕੈਬਨਿਟ ਮਿਨਿਸਟਰ ਸਾਹਿਬਾਨ, ਇਹ ਸਾਰਿਆਂ ਨੇ ਉਹਨਾਂ ਨੇ ਜਿਹੜੀ ਜੰਗ ਲੜੀ ਹੈ। ਸੋ ਹਰ ਵਰਕਰ ਨੂੰ ਔਰ ਈਵਨ ਵੈਸਟ ਦੇ ਹਰ ਵੋਟਰ ਤੇ ਸਪੋਰਟਰ ਨੂੰ, ਜਿਨ੍ਹਾਂ ਨੇ ਵੋਟ ਪਾਈ ਜਾਂ ਨਹੀਂ ਪਾਈ, ਮੈਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ, ਸਾਰਿਆਂ ਦਾ ਧੰਨਵਾਦ ਕਰਦਾ।
ਕਈ ਤਰ੍ਹਾਂ ਦੇ ਐਲੀਗੇਸ਼ਨ ਵੀ ਲੱਗਦੇ ਰਹੇ ਨੇ ਜਿੰਨੀ ਦੇਰ ਚੋਣ ਪ੍ਰਚਾਰ ਹੁੰਦਾ ਰਿਹਾ ਵਾ, ਕਈ ਤਰ੍ਹਾਂ ਦੇ ਐਲੀਗੇਸ਼ਨ ਲੱਗੇ ਨੇ, ਭਗਤ ਜੀ ਦੇ ਉੱਤੇ ਵੀ ਲੱਗੇ ਨੇ ਬਈ ਜੇ ਇਹਨਾਂ ਦੇ ਫਾਦਰ ਸਾਹਿਬ ਜਦੋਂ ਦੇ ਕੋਈ ਕੰਮ ਨਹੀਂ ਕੀਤੇ ਉਹਨਾਂ ਨੇ, ਉਹ ਬਾਹਰ ਦੇ ਉਮੀਦਵਾਰ ਨੇ ਕੋਠੀ ਬਾਹਰ ਪਾਈ ਹੈਗੀ ਆ। ਕਿੱਦਾਂ ਦੇਖਦੇ ਇਸ ਚੀਜ਼ ਨੂੰ ਲੈ ਕੇ?
ਦੇਖੋ, ਉਹ ਸਾਰੇ ਜਿੰਨੇ ਵੀ ਉਹਨਾਂ ਨੇ ਇਲਜ਼ਾਮ ਲਗਾਏ, ਇਲਜ਼ਾਮ ਤਰਾਸ਼ੀਆਂ ਕੀਤੀਆਂ, ਉਹਨਾਂ ਦਾ ਜਵਾਬ ਲੋਕਾਂ ਨੇ ਆਪਣੇ ਇਸ ਇਲੈਕਸ਼ਨ ਦੇ ਵਿੱਚ ਦੇ ਦਿੱਤਾ। ਸੋ 60% ਵੋਟ ਦਾ ਪੈਣਾ, 59% ਵੋਟ ਦਾ ਪੈਣਾ, ਇਹ ਆਪਣੇ ਆਪ ਦੇ ਵਿੱਚ ਇਹ ਵੱਡਾ ਸੁਨੇਹਾ ਹੈ। ਆਮ ਆਦਮੀ ਪਾਰਟੀ ਦੀਆਂ ਨੀਤੀਆਂ ਪ੍ਰਤੀ ਲੋਕ ਜਾਗਰੂਕ ਨੇ, ਉਸ ਤੇ ਮੋਹਰ ਲੱਗੀ ਹੈ। ਭਗਵੰਤ ਮਾਨ ਜੀ ਦੀ ਸੋਚ ਤੇ ਮੋਹਰ ਲੱਗੀ ਹੈ, ਆਮ ਆਦਮੀ ਪਾਰਟੀ ਦੀ ਸੋਚ ਤੇ ਮੋਹਰ ਲੱਗੀ ਹੈ, ਅਰਵਿੰਦ ਕੇਜਰੀਵਾਲ ਜੀ ਦੀ ਸੋਚ ਤੇ ਲੋਕਾਂ ਨੇ ਮੋਹਰ ਲਗਾਈ ਹੈ। ਸੋ ਇਲਜ਼ਾਮ ਤਰਾਸ਼ੀਆਂ ਕਰਨਾ ਤੇ ਵਿਰੋਧੀਆਂ ਦਾ ਕੰਮ ਹੁੰਦਾ, ਸੋ ਕਰਦੇ ਰਹਿਣਗੇ।
ਇੱਕ ਕੁਐਸਚਨ ਹੈ ਕਿ ਸੀਐਮ ਸਾਹਿਬ ਜਦੋਂ ਵੀ ਜਿੰਨੀਆਂ ਵੀ ਰੈਲੀਆਂ ਕੀਤੀਆਂ ਵਾ, ਉਹਨਾਂ ਵੱਲੋਂ ਇੱਕੋ ਹੀ ਗੱਲ ਕਹੀ ਗਈ ਹੈ ਕਿ ਇਹਨਾਂ ਨੂੰ ਇੱਕ ਵਾਰ ਵਿਧਾਇਕ ਬਣਾ ਦਿਓ, ਬਾਕੀ ਕੰਮ ਮੇਰਾ ਵਾ। ਵਿਧਾਇਕ ਤਾਂ ਲੋਕਾਂ ਨੇ ਬਣਾਤਾ, ਕੀ ਹੁਣ ਜਿਹੜੀਆਂ ਦੂਜੀਆਂ ਪੌੜੀਆਂ ਸੀਐਮ ਸਾਹਿਬ ਚੜਾਉਣਗੇ?
ਦੇਖੋ ਜੀ, ਸੀਐਮ ਸਾਹਿਬ ਦਾ ਉਹਦਾ ਪ੍ਰੈਰੋਗੇਟਿਵ ਆ, ਆਲ ਇਨ ਆਲ ਆ ਸਟੇਟ ਦੇ ਸਟੇਟ ਹੈੱਡ ਨੇ, ਸੋ ਉਹਨਾਂ ਦਾ ਪ੍ਰੈਰੋਗੇਟਿਵ ਆ, ਉਹ ਸਾਰਾ ਬਿਲਕੁਲ ਦੇਖਣਗੇ, ਕਿਉਂ ਨਹੀਂ ਦੇਖਣਗੇ।
ਬਿਲਕੁਲ, ਹੁਣੇ ਰਾਜਕੁਮਾਰ ਚੱਬੇਵਾਲ ਨਾਲ ਗੱਲ ਕੀਤੀ ਹੈ, ਉਹਨਾਂ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਬਹੁਤ ਵੱਡੀ ਜਿੱਤ ਜਿਹੜੀ ਹੈ ਜਲੰਧਰ ਵੈਸਟ ਦੇ ਲੋਕਾਂ ਨੇ ਜਿਹੜੀ ਹੈ ਮਹਿੰਦਰ ਭਗਤ ਜੀ ਨੂੰ ਦਿੱਤੀ ਹੈਗੀ ਆ ਔਰ ਉਹਨਾਂ ਵੱਲੋਂ ਕਿਹਾ ਗਿਆ ਕਿ ਸੀਐਮ ਸਾਹਿਬ ਨੇ ਜੋ ਵੀ ਵਾਅਦਾ ਕੀਤਾ ਸੀ ਉਹ ਵਾਅਦਾ ਜਿਹੜਾ ਵਾ ਪੂਰਾ ਕੀਤਾ ਜਾਏਗਾ ਔਰ ਇੱਕ ਇੱਕ ਵਾਅਦਾ ਜਿਹੜਾ ਵਾ ਨਿਭਾਇਆ ਜਾਏਗਾ। ਕੈਮਰਾਮੈਨ ਸਰਦੇਸ਼ ਦੇ ਨਾਲ ਨਰਿੰਦਰ ਗੁਪਤਾ, india news.